Singh ਬਾਈ YouTube channel ਦੇਖਣ ਵਾਲੇ ਸਾਰੇ ਦਰਸ਼ਕਾਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ। ਲੋ ਜੀ, ਸਭ ਤੋਂ ਪਹਿਲਾਂ ਤੁਸੀਂ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰੋ ਤੇ ਬੈਲ ਆਈਕਨ ਦਾ ਜਿਹੜਾ ਬਟਨ ਆ ਉਹਨੂੰ ਪ੍ਰੈਸ ਕਰੋ ਤਾਂ ਕਿ ਤੁਹਾਨੂੰ ਨਿਊ ਨੋਟੀਫਿਕੇਸ਼ਨ ਮਿਲ ਸਕੇ। ਲੋ ਜੀ, ਅੱਜ ਦਾ ਬਲੌਗ ਸ਼ੁਰੂ ਕਰਦੇ ਹਾਂ। ਲੋ ਜੀ, ਸਭ ਤੋਂ ਪਹਿਲਾਂ ਹੁਣ ਕਰਦੇ ਹਾਂ ਮੋਟਰਸਾਈਕਲ ਸਟਾਰਟ। ਮੋਟਰਸਾਈਕਲ ਸੋਚ ਰਿਹਾ ਸੀ ਪਹਿਲਾਂ ਵੀ ਮੋਟਰਸਾਈਕਲ 'ਤੇ ਚੱਲੀਏ ਜਾਂ ਫਿਰ ਗੱਡੀ 'ਤੇ। ਚਲੋ ਮੋਟਰਸਾਈਕਲ 'ਤੇ ਚੱਲਦੇ ਹਾਂ, ਮੋਹਾਲੀ ਤੱਕ ਜਾ ਕੇ ਆਉਣਾ। ਬਾਹਰ ਦਾ ਵਿਊ ਦਿਖਾ ਰਿਹਾ ਤੁਹਾਨੂੰ, ਦੇਖੋ ਜੀ ਕਿੰਨਾ ਵਧੀਆ ਵਿਊ ਆ ਬਾਹਰ ਦਾ, ਕਿਉਂਕਿ ਮੌਸਮ ਸਾਫ਼ ਹੈ ਨਾ ਅੱਜ, ਇਸ ਕਰਕੇ ਜਿਹੜਾ ਵਿਊ ਹੈ ਉਹ ਵੀ ਵਧੀਆ। ਲੋ ਜੀ, ਆਪਾਂ ਪਹੁੰਚ ਗਏ ਲਾਂਡਰਾਂ ਤੋਂ ਅੱਗੇ। ਇੱਥੇ ਇੱਕ ਬਰਗਰ ਅਤੇ ਡੋਮੀਨੋਜ਼ ਵਾਲਿਆਂ ਦੇ ਜੋ ਰੈਸਟੋਰੈਂਟ ਨਵੇਂ ਖੁੱਲ੍ਹੇ ਆ, ਕਰਾਵਾਂਗੇ ਆਪਾਂ ਵੀ ਇਹਨਾਂ ਦਾ ਤੁਹਾਨੂੰ ਕਿਸੇ ਦਿਨ ਵਿਜ਼ਿਟ। ਪਹੁੰਚ ਗਏ ਮੋਹਾਲੀ, ਪਹੁੰਚਣੇ ਵਾਲੇ। ਲੋ ਜੀ, ਮੋਹਾਲੀ ਤੋਂ ਆ ਗਏ ਆ ਹੁਣ ਆਪਾਂ ਵਾਪਸ, ਹੁਣ ਚੱਲਦੇ ਹਾਂ ਘਰੇ। ਉੱਥੇ ਇੱਕ ਜ਼ਰੂਰੀ ਕੰਮ ਸੀ, ਇਸ ਕਰਕੇ ਆਪਾਂ ਉੱਥੇ ਵੀਡੀਓ ਨਹੀਂ ਬਣਾ ਸਕੇ। ਹੁਣ ਆਪਾਂ ਘਰ ਜਾ ਕੇ ਉਸ ਤੋਂ ਬਾਅਦ ਜਾਣਾ ਆਪਾਂ ਨੇ ਫਤਿਹਗੜ੍ਹ ਸਾਹਿਬ। ਚਲੋ ਜੀ, ਮਿਲਦੇ ਹਾਂ ਜੀ ਘਰ ਜਾ ਕੇ, ਅੱਗੇ ਦਿਖਾਉਂਦੇ ਹਾਂ ਤੁਹਾਨੂੰ, ਮਿਲਾਨੇ ਨਾਲ ਸਾਡੇ ਏਕਮ ਨਾਲ। ਏਕਮ ਵੀ ਆਇਆ ਵਾ ਘਰੇ। ਨੱਚ ਕੇ ਦਿਖਾ, ਨੱਚ ਕੇ।
ਘੁੰਮਦਾ ਸਹੀ।
ਘੁੰਮਦਾ ਸਹੀ, ਲੱਕ ਲੱਕ ਦਾ ਮਾਰਦਾ ਨਹੀਂ ਹੈ। ਹੈ ਆ ਤੇਰੇ ਮਾਮੂ ਨੇ ਵੀ। ਲੋ ਜੀ, ਏਕਮ ਦੀਆਂ ਮਸਤੀਆਂ ਤੋਂ ਬਾਅਦ ਪਹੁੰਚਣ ਵਾਲੇ ਹਾਂ ਜੀ ਆਪਾਂ ਸ਼੍ਰੀ ਫਤਿਹਗੜ੍ਹ ਸਾਹਿਬ। ਸਾਹਮਣੇ ਤੁਸੀਂ ਵੀ ਦਰਸ਼ਨ ਕਰ ਰਹੇ ਆ ਸ਼੍ਰੀ ਬਾਬਾ ਬੰਦਾ ਸਿੰਘ ਬਹਾਦਰ ਯਾਦਗਾਰੀ ਗੇਟ। ਬਸ ਇੱਥੋਂ ਫਤਿਹਗੜ੍ਹ ਸਾਹਿਬ ਜਿਹੜਾ ਜੋਤੀ ਸਰੂਪ ਗੁਰਦੁਆਰਾ ਥੋੜ੍ਹੀ ਦੂਰ, ਤਕਰੀਬਨ ਦੋ ਕੁ ਕਿਲੋਮੀਟਰ ਰਹਿ ਜਾਂਦਾ ਏ। ਹਾਂਜੀ, ਚਲੋ ਜੀ, ਪਹੁੰਚ ਕੇ ਉੱਥੇ ਕਰਦੇ ਹਾਂ ਗੱਲਬਾਤ। ਲੋ ਜੀ, ਪਹੁੰਚ ਗਏ ਆਪਾਂ ਸ਼੍ਰੀ ਜੋਤੀ ਸਰੂਪ ਸਾਹਿਬ, ਜਿੱਥੇ ਛੋਟੇ ਸਾਹਿਬਜ਼ਾਦਿਆਂ ਦਾ ਸੰਸਕਾਰ ਕੀਤਾ ਸੀ। ਆਪਾਂ ਨਾ ਪਹਿਲਾਂ ਗੁਰਦੁਆਰਾ ਫਤਿਹਗੜ੍ਹ ਸਾਹਿਬ ਉਸ ਸਾਈਡ ਜਾਵਾਂਗੇ, ਆਉਂਦੇ ਹੋਏ ਫਿਰ ਮੱਥਾ ਟੇਕਾਂਗੇ ਜੋਤੀ ਸਰੂਪ ਸਾਹਿਬ ਗੁਰਦੁਆਰੇ 'ਚ। ਚਲੋ ਜੀ, ਪਹੁੰਚਦੇ ਹਾਂ ਜੀ। ਲੋ ਜੀ ਸੰਗਤ ਜੀ, ਕਰੋ ਦਰਸ਼ਨ ਡਿਊਟੀ ਦੇ ਦਰਸ਼ਨ। ਇੱਥੇ ਗੁਰਬਾਣੀ ਚੱਲ ਰਹੀ ਸੀ, ਇਸ ਕਰਕੇ ਮੈਂ ਬਾਹਰ ਤੋਂ ਹੀ ਜਿਹੜੀ ਇਹ ਗੱਲ ਕਰ ਰਿਹਾ ਸੀ, ਕਿਉਂਕਿ ਅੰਦਰ ਜਾ ਕੇ ਦਿਲ ਨਹੀਂ ਕਰਦਾ ਯਾਰ ਕੋਈ ਆਪਾਂ ਗੱਲ ਕਰੀਏ, ਕਿਉਂਕਿ ਗੁਰਬਾਣੀ ਮਨ ਦਿਲ ਨੂੰ ਝੰਜੋੜ ਕੇ ਰੱਖ ਦਿੰਦੀ ਆ।
ਇੱਕ ਨਾ ਮੈਂ ਫਤਿਹਗੜ੍ਹ ਕਾਫੀ ਦੇਰ ਬਾਅਦ ਆਇਆ ਏ। ਇੱਥੇ ਇਹਨਾਂ ਨੇ ਕਾਫੀ ਕੁਛ ਜਿਹੜਾ ਚੇਂਜ ਕਰਤੇ ਆ। ਜਿਸ ਤਰ੍ਹਾਂ ਵੀ ਪਹਿਲਾਂ ਜੋੜਾ ਘਰ ਆਪਣਾ ਇਸ ਸਾਈਡ ਹੁੰਦਾ ਸੀ, ਫਿਰ ਇਹਨਾਂ ਨੇ ਚੇਂਜ ਕਰਕੇ ਹੁਣ ਇਸ ਸਾਈਡ ਅਤੇ ਜਿੱਥੇ ਆਪਾਂ ਕੜਾਹ ਪ੍ਰਸ਼ਾਦ ਵਗੈਰਾ ਲੈਂਦੇ ਸੀ, ਉਹ ਵੀ ਪਹਿਲਾਂ ਥੋੜ੍ਹੀ ਜਿਹੀ ਉੱਪਰ ਹਾਈਟ 'ਤੇ ਸੀ, ਫਿਰ ਉਹ ਵੀ ਥੱਲੇ ਕਰ ਦਿੱਤਾ ਇਹਨਾਂ ਨੇ ਸਾਰਾ ਹੀ। ਲਓ ਜੀ, ਉਸ ਤੋਂ ਬਾਅਦ ਆਪਾਂ ਲਈਏ ਸਭ ਤੋਂ ਪਹਿਲਾਂ ਕੜਾਹ ਪ੍ਰਸ਼ਾਦ, ਲਾਈਨ 'ਚ ਲੱਗੀਏ। ਕੜਾਹ ਪ੍ਰਸ਼ਾਦ ਲੈਣ ਤੋਂ ਬਾਅਦ ਆਪਾਂ ਕਰਦੇ ਹਾਂ ਹੁਣ ਕੜਾਹ ਪ੍ਰਸ਼ਾਦ ਲੈ ਲਿਆ, ਕਰਦੇ ਹਾਂ ਦਰਸ਼ਨ ਦਿਦਾਰੇ, ਨਾਲੇ ਰਸਤੇ 'ਚ ਦੂਜੀ ਜਗ੍ਹਾ ਦਿਖਾਵਾਂਗੇ ਤੁਹਾਨੂੰ। ਲੋ ਜੀ, ਇੱਥੇ ਕੁਛ ਕਾਫੀ ਕੁਛ ਜਿਹੜਾ ਇਹਨਾਂ ਨੇ ਚੇਂਜ ਕਰਤੇ ਆ ਜੀ। ਪਹਿਲਾਂ ਜਿਹੜਾ ਕੜਾਹ ਪ੍ਰਸ਼ਾਦ ਕੜਾਹ ਪ੍ਰਸ਼ਾਦ ਵਗੈਰਾ ਇੱਥੇ ਮਿਲਦਾ ਹੁੰਦਾ ਸੀ, ਹੁਣ ਇਹ ਚੇਂਜ ਕਰਕੇ ਸ਼ਿਫਟ ਕਰਕੇ ਥੋੜ੍ਹਾ ਅੱਗੇ ਕਰਤਾ ਅਤੇ ਜੋੜੇ ਘਰ ਵੀ ਚੇਂਜ ਕਰਤਾ ਅਤੇ ਗੱਠੜੀ ਘਰ ਵੀ ਇਹਨਾਂ ਨੇ ਕਾਫੀ ਕੁਛ ਚੇਂਜ ਕੀਤਾ ਇੱਥੇ ਫਤਿਹਗੜ੍ਹ ਸਾਹਿਬ। ਲੋ ਜੀ, ਆਓ ਜੀ, ਹੁਣ ਆਪਾਂ ਕਰਾਉਂਦੇ ਹਾਂ ਤੁਹਾਨੂੰ ਦਰਸ਼ਨ ਦਿਦਾਰੇ। ਹਾਂਜੀ ਸਾਧ ਸੰਗਤ ਜੀ, ਇਹ ਆ ਗੁਰਦੁਆਰਾ ਸ਼ੀਸ਼ਗੰਜ ਸਾਹਿਬ, ਗੁਰਦੁਆਰਾ ਸ਼ੀਸ਼ਗੰਜ ਸਾਹਿਬ।
ਇਹ ਸਿੱਖ ਕੌਮ, ਜਿਹੜੇ ਸਿੱਖ ਕੌਮ ਦੇ ਮਹਾਨ ਜਰਨੈਲ ਬਾਬਾ ਬੰਦਾ ਸਿੰਘ ਦੀ ਅਗਵਾਈ ਹੇਠ ਜਿਹੜੇ ਇੱਥੇ ਚੱਪੜਚਿੜੀ ਦੇ ਮੈਦਾਨ ਦੇ ਵਿੱਚ ਨਾ ਜਿਹੜੇ ਸਿੰਘ ਸ਼ਹੀਦ ਹੋਏ ਸੀ, ਜਦੋਂ ਸੂਬੇ ਸਰਹੰਦ ਨਾਲ ਉਹਦੀ ਲੜਾਈ ਯੁੱਧ ਹੋਇਆ ਸੀ, ਉਹ ਸਿੰਘਾਂ ਦਾ ਜਿਹੜਾ ਸੰਸਕਾਰ ਹੈ ਇੱਥੇ ਕੀਤਾ ਗਿਆ ਸੀ। ਇੱਥੇ ਕਮ ਸੇ ਕਮ ਛੇ ਹਜ਼ਾਰ ਸਿੰਘਾਂ ਦਾ ਜਿਹੜਾ ਸੰਸਕਾਰ ਹੈ ਉਹ ਕੀਤਾ ਗਿਆ ਸੀ। ਇਹਦਾ ਆਪਾਂ ਗੁਰਦੁਆਰਾ ਸ਼ੀਸ਼ਗੰਜ ਸਾਹਿਬ ਤੋਂ ਬਾਅਦ ਆਪਾਂ ਚੱਲਦੇ ਹਾਂ ਗੁਰਦੁਆਰਾ ਠੰਡਾ ਬੁਰਜ ਸਾਹਿਬ ਵੱਲ, ਜਿੱਥੇ ਸੂਬੇ ਸਰਹੰਦ ਨੇ ਨਾ ਛੋਟੇ ਸਾਹਿਬਜ਼ਾਦਿਆਂ ਅਤੇ ਮਾਤਾ ਗੁਜਰੀ ਜੀ ਨੂੰ ਠੰਡੇ ਬੁਰਜ ਵਿੱਚ ਕੈਦ ਕਰਕੇ ਰੱਖਿਆ। ਉਸ ਤੋਂ ਬਾਅਦ ਉਹਨਾਂ ਨੂੰ ਜਿੱਥੇ ਤੁਹਾਨੂੰ ਪਹਿਲਾਂ ਦਰਸ਼ਨ ਕੀਤੇ ਆ, ਤਸੀਹੇ ਦੇ ਕੇ ਕੰਧ ਵਿੱਚ ਚਿਣਵਾਇਆ ਗਿਆ। ਸਭ ਤੋਂ ਪਹਿਲਾਂ ਇੱਥੇ ਰੱਖਿਆ ਗਿਆ ਸੀ। ਇੱਥੇ ਆ ਕੇ ਜਿਹੜਾ ਮੋਤੀ ਰਾਮ ਮਹਿਰਾ, ਬਾਬਾ ਮੋਤੀ ਰਾਮ ਮਹਿਰਾ ਜੀ ਇੱਥੇ ਛੋਟੇ ਸਾਹਿਬਜ਼ਾਦੇ ਅਤੇ ਮਾਤਾ ਗੁਜਰੀ ਜੀ ਨੂੰ ਉਹ ਦੁੱਧ ਪਿਆ ਕੇ ਜਾਂਦੇ ਸੀ। ਪੋਹ ਦੇ ਕੜਾਕੇ ਦੀ ਠੰਡ ਵਿੱਚ ਇੱਥੇ ਰੱਖਿਆ ਗਿਆ ਸੀ। ਗੁਰਦੁਆਰੇ ਦੇ ਕੁਛ ਕਾਰਨਾਂ ਕਰਕੇ ਨਾ ਉਹ ਵੀਡੀਓ ਅੰਦਰ ਬਣਾਉਣ ਨਹੀਂ ਦਿੰਦੇ। ਉਸ ਤੋਂ ਬਾਅਦ ਆਪਾਂ ਚਲੇ ਗਏ ਜੀ ਸਰੋਵਰ ਸਾਹਿਬ। ਉੱਥੇ ਆਪਾਂ ਨੇ ਇਸ਼ਨਾਨ ਤਾਂ ਨਹੀਂ ਕੀਤਾ, ਪੰਜ ਇਸ਼ਨਾਨਾ ਕੀਤਾ। ਬੱਚੇ ਇੱਥੇ ਮੱਛੀਆਂ ਦੇਖ ਕੇ ਪਹਿਲਾਂ ਬਹੁਤ ਖੁਸ਼ ਹੋਏ। ਸਾਡੇ ਏਕਮ ਨੇ ਤਾਂ ਇੱਥੇ ਗਾਹ ਹੀ ਪਾਤਾ ਸੀ, ਕਹਿੰਦਾ ਪਾਪਾ ਮੱਛੀਆਂ ਬਹੁਤ ਹੈ।
ਲੋ ਜੀ, ਪ੍ਰਸ਼ਾਦਾ ਪਾਣੀ ਛਕਣ ਤੋਂ ਬਾਅਦ ਫਿਰ ਆਪਾਂ ਸੋਚਿਆ ਕਿ ਸੇਵਾ ਕਰਦੇ ਹਾਂ, ਪਰ ਸੇਵਾ ਕਰਨ ਦਾ ਉੱਥੇ ਜਗ੍ਹਾ ਹੀ ਨਹੀਂ ਸੀ, ਕਹਿੰਦੇ ਭੀੜ ਹੀ ਇੰਨੀ, ਮੌਕਾ ਹੀ ਨਹੀਂ ਮਿਲਿਆ ਆਪਾਂ ਨੂੰ। ਫਾਈਨਲੀ ਉਸ ਤੋਂ ਬਾਅਦ ਦੇਖੋ, ਤੁਸੀਂ ਦੇਖ ਹੀ ਸਕਦੇ ਹੋ ਕਿ ਕਿੰਨੇ ਲੋਕ ਸੇਵਾ ਕਰ ਰਹੇ ਆ, ਤੇ ਵਾਰੀ ਨਹੀਂ ਆਈ ਸਾਡੀ ਸੇਵਾ ਕਰਨ ਵਾਸਤੇ। ਇਸ ਤੋਂ ਬਾਅਦ ਫਿਰ ਆਪਾਂ ਸੋਚਿਆ ਵੀ ਚਲੋ ਘਰ ਚੱਲਦੇ ਹਾਂ। ਲਓ ਜੀ, ਆਪਾਂ ਆ ਗਏ ਲੰਗਰ ਹਾਲ ਤੋਂ ਬਾਹਰ। ਚਲੋ ਜੀ, ਕਰਦੇ ਹਾਂ ਜੀ ਬਲੌਗ the and. ਰੱਬ ਰਾਖਾ, ਸਤਿ ਸ਼੍ਰੀ ਅਕਾਲ, ਮਿਲਦੇ ਹਾਂ ਅਗਲੇ ਬਲੌਗ 'ਚ। ਧੰਨਵਾਦ।